ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਤਰਨਤਾਰਨ ਦੇ ਪਿੰਡ ਠੱਠੀਆਂ ਮਹੰਤਾ ਵਿਖੇ ਤਿੰਨ ਗੈਂਗਸਟਰਾਂ ਨੇ ਗੋਲੀਆਂ ਚਲਾ ਕੇ ਇੱਕ ਵਿਅਕਤੀ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਹੈ, ਜਿਸ ਦੀ ਗਰਦਨ, ਮੂੰਹ ਅਤੇ ਪਿੱਠ ਤੇ ਗੋਲੀਆਂ ਲੱਗੀਆਂ ਹਨ ਅਤੇ ਉਸ ਨੂੰ ਤਰਨਤਾਰਨ ਦੇ ਗੁਰੂ ਨਾਨਕ ਦੇਵ ਸੁਪਰ ਸਪੈਸ਼ਲਿਟੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਚਿੰਤਾਜਨਕ ਬਣੀ ਹੋਈ ਹੈ। ਦੂਜੇ ਪਾਸੇ ਉਕਤ ਪਰਿਵਾਰ ਨੂੰ ਦੋ ਸੁਰੱਖਿਆ ਕਰਮਚਾਰੀ ਵੀ ਮਿਲੇ ਹੋਏ ਸਨ, ਜਿਨ੍ਹਾਂ ਨੇ ਬਹਾਦਰੀ ਜਵਾਬੀ ਗੋਲੀਬਾਰੀ ਕੀਤੀ ਤਾਂ ਤਿੰਨੇ ਹਮਲਾਵਰ ਵੀ ਜ਼ਖਮੀ ਹੋ ਗਏ। ਸੂਚਨਾ ਮਿਲਦਿਆਂ ਹੀ ਤੁਰੰਤ S S P Deepak Parik, S P Ajay Raj Singh, D S P Gurinderpal Singh Nagra, C I A incharge inspector Prabhjit Singh ਤੇ ਹੋਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ। ਇਸ ਦੌਰਾਨ ਐਸਐਸਪੀ ਦੀਪਕ ਪਾਰਿਕ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ
ਗੁਰਪ੍ਰੀਤ ਸਿੰਘ ਠੱਠੀਆਂ ਮਹੰਤਾ ਦੇ ਰਹਿਣ ਵਾਲੇ ਹੈਗੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਸੋ ਇਹਨਾਂ ਦੀ ਜਿਹੜੀ ਹੈਗੀ ਹੈ ਪਹਿਲਾਂ ਕਿਸੇ ਰੰਜਿਸ਼ ਬਾਜਿਸ਼ ਕਰਕੇ ਇਹਨਾਂ ਨੂੰ ਲੰਡਾ ਹਰੀਕੇ ਗੈਂਗਸਟਰ ਤੇ ਸੱਤਾ ਨੌਸ਼ਹਿਰਾ ਦੀ ਜਿਹੜੀ ਹੈ ਥ੍ਰੈਟ ਚੱਲਦੀ ਸੀਗੀ, ਜਿਸ ਕਰਕੇ ਇਹਨਾਂ ਨੂੰ ਜਿਹੜੇ ਹੈਗੇ ਇਹਨਾਂ ਦੇ ਪਰਿਵਾਰ ਨੂੰ ਗਨਮੈਨ ਦਿੱਤੇ ਹੋਏ ਸੀਗੇ। ਅੱਜ ਜਿਹੜਾ ਹੈਗਾ ਠੱਠਾ ਮਹੰਤਾ ਦੇ ਵਿੱਚ ਹੀ ਇਹਨਾਂ ਦੇ ਜਿਹੜਾ ਹੈਗਾ ਤਿੰਨ ਵਿਅਕਤੀ ਇੱਕ ਮੋਟਰਸਾਈਕਲ ਸਵਾਰ ਹੋ ਕੇ ਆਏ, ਉਹਨਾਂ ਨੇ ਜਿਹੜੀ ਇਹਨਾਂ ਦੇ ਫਾਇਰਿੰਗ ਕੀਤੀ, ਜਿਹੜੀ ਗੋਲੀ ਇਹਨਾਂ ਦੇ ਵੱਜੀ। ਉਸ ਤੋਂ ਬਾਅਦ ਜਿਹੜੇ ਜਦੋਂ ਇਹ ਵਿਅਕਤੀ ਫਰਾਰ ਹੋਣ ਲੱਗੇ ਤਾਂ ਇਹਨਾਂ ਦੇ ਪਰਿਵਾਰ ਅਤੇ ਨਾਲ ਜਿਹੜੀ ਪੁਲਿਸ ਪਾਰਟੀ ਪ੍ਰੋਟੈਕਸ਼ਨ ਦੇ ਵਿੱਚ ਲੱਗੀ ਹੋਈ ਸੀਗੀ, ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ। ਸੋ ਇੱਥੇ ਜਿਹੜਾ ਹੈਗਾ ਪਿੰਡ ਦੇ ਵਿੱਚ ਆ ਕੇ ਇਹਨਾਂ ਨੂੰ ਇੱਥੇ ਫੜ ਲਿਆ। ਮੋਹਨਪੁਰ ਦੇ ਨੇੜੇ ਆ ਕੇ ਜਿਹੜਾ ਹੈਗਾ ਇਹਨਾਂ ਨੂੰ ਜਦੋਂ ਸਟਾਪ ਕੀਤਾ ਤਾਂ ਇਹਨਾਂ ਨੇ ਜਿਹੜਾ ਹੈਗਾ ਉਹਨਾਂ ਤੇ ਫਾਇਰਿੰਗ ਕੀਤੀ। ਦੋਨਾਂ ਪੱਖਾਂ ਦੇ ਵਿੱਚ ਜਿਹੜੀ ਹੈ ਕ੍ਰਾਸ ਫਾਇਰਿੰਗ ਦੇ ਵਿੱਚ ਤਿੰਨੇ ਜਿਹੜੇ ਆਏ ਸੀਗੇ ਗੈਂਗਸਟਰ ਦੇ ਐਸੋਸੀਏਟ ਫਾਇਰਿੰਗ ਕਰਨ ਲਈ, ਉਹਨਾਂ ਦੇ ਜਿਹੜੀ ਹੈਗੀ ਹੈ ਫਾਇਰ ਇੰਜਰੀਜ਼, ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈ ਹੈ। ਸੋ ਇਹਦੇ ਵਿੱਚ ਜਿਹੜਾ ਹੈਗਾ ਪੁਲਿਸ ਪਾਰਟੀ ਨੇ, ਸਾਡੀ ਜਿਹੜੀ ਪੁਲਿਸ ਪਾਰਟੀ ਪੀਐਸਓ ਨਾਲ ਲੱਗੇ ਹੋਏ ਸੀ ਸਿਕਿਉਰਿਟੀ ਲਈ, ਉਹਨਾਂ ਨੇ ਜਿਹੜਾ ਹੈਗਾ ਬਹੁਤ ਹੀ ਬਹਾਦਰੀ ਦਾ ਪਰਿਚੈ ਦਿੱਤਾ ਤੇ ਮੌਕੇ ਤੇ ਜਿਹੜੀ ਹੈਗੀ ਅਲਰਟਨੈਸ ਦਿਖਾਉਂਦੇ ਹੋਏ, ਬਹਾਦਰੀ ਦਿਖਾਉਂਦੇ ਹੋਏ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਰਾਉਂਡ ਅਪ ਕਰਕੇ ਤੇ ਜਿਹੜਾ ਹੈਗਾ ਇਸ ਇਹ ਜਿਹੜਾ ਹੈਗਾ ਇਸ ਇਸ ਨੂੰ ਅੰਜਾਮ ਦਿੱਤਾ ਕਾਰਵਾਈ ਨੂੰ। ਸੋ ਇਹਦੇ ਵਿੱਚ ਅਸੀਂ ਸਾਡੇ ਵੱਲੋਂ ਇਹੀ ਹੈਗਾ ਕਿ ਇਸ ਤਰੀਕੇ ਦੀ ਕੋਈ ਵੀ ਘਟਨਾ ਜਿਹੜੀ ਹੈਗੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਜਿਸ ਤਰੀਕੇ ਨਾਲ ਅੱਜ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਪਰਿਵਾਰ ਦੇ ਨਾਲ ਮਿਲ ਕੇ ਬਹਾਦਰੀ ਨਾਲ ਅੱਜ ਜਿਹੜਾ ਹੈਗਾ ਡਟ ਕੇ ਮੁਕਾਬਲਾ ਕੀਤਾ ਹੈ ਤੇ ਇਹ ਤਿੰਨ ਗੈਂਗਸਟਰਾਂ ਦੇ ਸਾਥੀਆਂ ਨੂੰ ਜਿਹੜਾ ਹੈਗਾ ਫੜਿਆ ਹੈ। ਇਸੇ ਤਰੀਕੇ ਨਾਲ ਅੱਗੇ ਵੀ ਜਿਹੜਾ ਹੈਗਾ ਸਾਡੇ ਆਪਰੇਸ਼ਨ ਜਾਰੀ ਰਹਿਣਗੇ। ਸੋ ਇਹ ਜਿਹੜੀ ਕਿਸੇ ਵੀ ਤਰੀਕੇ ਦੀ ਥ੍ਰੈਟ ਜਾਂ ਗੈਂਗਸਟਰ ਐਕਟੀਵਿਟੀ ਦੇ ਖਿਲਾਫ ਸਾਡੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਸਰ, ਕੀ ਪਹਿਚਾਨ ਹੋਈ ਇਹਨਾਂ ਦੀ ਔਰ ਕੀ ਬਰਾਮਦਗੀ ਹੋਈ ਇਹਨਾਂ ਕੋਲ?
ਸਰ ਇਹ
ਪਹਿਚਾਣ ਜੀ ਫਿਲਹਾਲ ਕੀਤੀ ਜਾ ਰਹੀ ਹੈ ਕੌਣ ਕੌਣ ਵਿਅਕਤੀ ਹੈਗੇ। ਇਹਨਾਂ ਤੋਂ ਜਿਹੜੇ ਹੈਗੇ ਮੌਕੇ ਤੇ ਜਿਹੜੇ ਵੈਪਨ ਵਰਤੇ ਸੀਗੇ ਉਹ ਹੁਣ ਤੱਕ ਜਿਹੜੇ ਹੈਗੇ ਦੋ ਪਿਸਟਲ ਜਿਹੜੇ ਹੈਗੇ ਸਾਨੂੰ ਮਿਲ ਚੁੱਕੇ ਹੈ। ਇੱਕ ਮੋਟਰਸਾਈਕਲ ਜਿਹੜਾ ਹੈਗਾ ਜਿਸ ਤੇ ਤਿੰਨੇ ਆਏ ਸੀਗੇ ਉਹ ਵੀ ਇੱਥੇ ਜਿਹੜਾ ਹੈਗਾ ਮਿਲ ਚੁੱਕਿਆ ਹੈਗਾ।
ਸਰ ਇਹ ਇੰਜਰੀ ਤਿੰਨਾਂ ਤੇ ਗ- ਗੋਲੀ ਗੋਲੀਆਂ ਲੱਗੀਆਂ, ਗਨ ਸ਼ਾਟ ਹੋਇਆ ਨੇ?
ਜੀ ਜੀ ਹੁਣ ਜਿਹੜਾ ਹੈਗਾ ਇਸ ਸਮੇਂ ਅਸੀਂ ਚੈੱਕ ਕਰ ਰਹੇ ਹਾਂ, ਜਿਹੜੇ ਪ੍ਰਾਇਮਰੀ ਫੇਸਾਈ ਜਿਹਦੀ ਸਾਡੀ ਜਾਣਕਾਰੀ ਹੈਗੀ ਉਹਦੇ ਅਕੋਰਡਿੰਗ ਤਿੰਨਾਂ ਦੇ ਗਨ ਸ਼ਾਟ ਇੰਜਰੀਜ਼ ਹੈ।
ਗਨ ਸ਼ਾਟ ਇੰਜਰੀ।
ਜੀ।
ਕੋਈ ਹੋਰ ਸਾਥੀ ਵੀ ਨਾਲ ਹੈਗੇ ਜਿਹੜੇ ਫਰਾਰ ਹੋਏ ਕੋਈ ਕਿ ਇਹੋ
ਤੇ ਸਰ
ਉਹ ਜੀ ਇਨਵੈਸਟੀਗੇਸ਼ਨ ਦੇ ਵਿੱਚ ਦੇਖ ਰਹੇ ਹਾਂ, ਪ੍ਰਾਇਮਰੀ ਇਨਫੋਰਮੇਸ਼ਨ ਇਹੀ ਸੀਗੀ ਕਿ ਤਿੰਨ ਵਿਅਕਤੀ ਇੱਕੋ ਹੀ ਮੋਟਰਸਾਈਕਲ ਤੇ ਸੀ।
ਸੀਗੇ?
ਠੀਕ। ਇਹ ਸਰ ਹੈ ਵੈਸੇ ਇਹ ਗੁਰਗੇ ਦੇ, ਲੰਡੇ ਦੇ ਹ- ਤੇ ਸੱਤੇ ਦੇ ਹੀ ਹੈ?
ਦੇਖੋ ਜੀ, ਉਹ ਤਾਂ ਜਾਣਕਾਰੀ ਜਿਹੜੀ ਹੈ ਹੁਣ ਅਸੀਂ ਕੋਈ ਐਸਟੀਮੇਟ ਨਹੀਂ ਦੇਣਾ ਚਾਹੁੰਦੇ, ਲੇਕਿਨ ਇਹਨਾਂ ਨੂੰ ਜਿਹੜੀ ਥ੍ਰੈਟ ਸੀਗੀ ਜਿਸ ਕਰਕੇ ਪ੍ਰੋਟੈਕਸ਼ਨ ਸੀਗੀ ਉਹ ਇਹਨਾਂ ਵੱਲੋਂ ਹੀ ਆਈ ਹੋਈ ਸੀ।
ਠੀਕ ਹੈ, ਡਨ ਸਰ।
ਦੱਸ ਦਈਏ ਕਿ ਗੁਰਪ੍ਰੀਤ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਠੱਠੀਆ ਮਹੰਤਾ ਦੇ ਪਰਿਵਾਰ ਨੂੰ ਲੰਡਾ ਹਰੀਕੇ ਅਤੇ ਸੱਤਾ ਨੌਸ਼ਹਿਰਾ ਗੈਂਗ ਨਾਲ ਚੱਲ ਰਹੀ ਰੰਜਿਸ਼ ਦੇ ਅਧੀਨ ਉਹਨਾਂ ਦੀ ਸੁਰੱਖਿਆ 'ਚ ਇੱਕ ਏਐਸਆਈ ਅਤੇ ਇੱਕ ਕਾਂਸਟੇਬਲ ਤਾਇਨਾਤ ਕੀਤਾ ਹੋਇਆ ਹੈ। ਇਹ ਸੁਰੱਖਿਆ ਇਹਨਾਂ ਨੂੰ ਤਾਂ ਮਿਲੀ ਸੀ ਕਿਉਂਕਿ ਇਹਨਾਂ ਵੱਲੋਂ ਸੱਤਾ ਨੌਸ਼ਹਿਰਾ ਦੇ ਚਚੇਰੇ ਭਰਾ ਨੂੰ ਫਿਰੌਤੀ ਲੈਣ ਦੌਰਾਨ ਗੋਲੀ ਮਾਰ ਕੇ ਹਲਾਕ ਕਰ ਦਿੱਤਾ ਸੀ। ਵੀਰਵਾਰ ਦੇਰ ਸ਼ਾਮ ਮੋਟਰਸਾਈਕਲ ਸਵਾਰ ਤਿੰਨ ਅਣਪਛਾਤੇ ਨੌਜਵਾਨਾਂ ਨੇ ਗੁਰਪ੍ਰੀਤ ਸਿੰਘ ਉੱਪਰ ਅੰਨ੍ਹੇਵਾਹੀ ਗੋਲੀਆਂ ਚਲਾ ਦਿੱਤੀਆਂ ਅਤੇ ਗੋਲੀਆਂ ਲੱਗਣ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਉਕਤ ਹਮਲੇ ਤੋਂ ਬਾਅਦ ਸੁਰੱਖਿਆ ਵਿੱਚ ਤਾਇਨਾਤ ਦੋਵੇਂ ਕਰਮਚਾਰੀਆਂ ਨੇ ਬਹਾਦਰੀ ਹੁਸ਼ਿਆਰੀ ਦਾ ਪ੍ਰਦਰਸ਼ਨ ਕਰਦਿਆਂ ਜ਼ਖਮੀ ਦੇ ਇੱਕ ਪਰਿਵਾਰ ਮੈਂਬਰ ਸਮੇਤ ਹਮਲਾਵਰਾਂ ਦਾ ਪਿੱਛਾ ਕੀਤਾ ਅਤੇ ਪਿੰਡ ਮੋਹਣਪੁਰ ਨੇੜੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਹਮਲਾਵਰਾਂ ਨੇ ਪੁਲਿਸ ਟੀਮ ਅਤੇ ਪਰਿਵਾਰਕ ਮੈਂਬਰਾਂ ਤੇ ਮੁੜ ਗੋਲੀਬਾਰੀ ਕਰ ਦਿੱਤੀ, ਜਿਸ ਦੇ ਚਲਦਿਆਂ ਦੋਵੇਂ ਸੁਰੱਖਿਆ ਕਰਮਚਾਰੀਆਂ ਨੇ ਵੀ ਜਵਾਬੀ ਫਾਇਰ ਕੀਤੇ ਤਾਂ ਦੁਵੱਲੀ ਗੋਲੀਬਾਰੀ ਦੌਰਾਨ ਤਿੰਨੇ ਹਮਲਾਵਰਾਂ ਨੂੰ ਗੋਲੀਆਂ ਲੱਗ ਗਈਆਂ। ਤਿੰਨਾਂ ਬਦਮਾਸ਼ਾਂ ਨੂੰ ਕਾਬੂ ਕਰਕੇ ਇਲਾਜ ਲਈ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ। ਤਰਨਤਾਰਨ ਤੋਂ ਜਸਪਾਲ ਸਿੰਘ ਜੱਸੀ ਦੀ ਰਿਪੋਰਟ, Punjabi Jagran.